ਜਾ ਰਿਹਾ ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇ ਬੰਦਿਆਂ ਹੋਇਆ ਹਾਲੇ ਤੇ ਪਰਸੋਂ ਦੀਆਂ ਗੱਲਾਂ ਮੈਂ ਤਾਂ ਪਿਛਲੇ 1.5 ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਮੇਰੀਏ ਭੈਣਿਆ ਤੂੰ ਕਹਿੰਨੀ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਏ ਪਰ ਤੇਰੀ ਵਾਇਰਲ ਹੋਈ ਵੀਡੀਓ ਤੇਰਾ ਭਰਾ ਵੀ ਵੇਖਦਾ ਤੇਰਾ ਚਾਚਾ ਵੀ ਵੇਖਦਾ ਤੇਰਾ ਪਿਓ ਵੀ ਵੇਖਦਾ ਤੇਰੇ ਭਰਾ ਦਾ ਸਹੁਰਾ ਵੀ ਵੇਖਦਾ ਤੇ ਜਦੋਂ ਤੇਰੀ ਵਾਇਰਲ ਹੋਈ ਵੀਡੀਓ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਤੇ ਜਾਵੇਗੀ ਤੇ ਉਹ ਕੀ ਕਹਵੇਗਾ ਕਿ ਇਹ ਸਾਡੇ ਕੁੜਮਾ ਦੀ ਧੀ ਆ ਪਿਓ ਨੂੰ ਉਸ ਵੇਲੇ ਧਰਤੀ ਬੇਲ ਦਿੰਦੀ ਪਰ ਹੁਣ ਜੇ ਅੱਜ ਆਪਾਂ ਗੱਲ ਕਰੀਏ ਭਾਈ ਅਮਰਪਾਲ ਸਿੰਘ ਮੈਂ ਰੋਂਦੀ ਜਮਾਨਾ ਜਾਣਦਾ ਅੱਜ ਦੁਨੀਆ ਵਿੱਚ ਜਦੋਂ ਚੰਗਾ ਕਰੋਗੇ ਲੋਕੀ ਵਾਹ ਵਾਹ ਕਰਦੇ ਨੇ ਜਿਹੜੇ ਲੋਕ 5 4 7 ਉਹਦੇ ਹੱਕ ਵਿੱਚ ਨੇ ਕੰਚਨ ਕੁਮਾਰੀ ਦੇ ਕਿਉਂਕਿ ਇੱਕ ਤੁਹਾਨੂੰ ਹੋਰ ਦੱਸਾਂ ਸਿੱਖਾਂ ਦੀ ਸ਼ਬੀ ਖਰਾਬ ਕਰਨ ਵਾਸਤੇ ਦੇਖੋ ਉਹਦਾ ਪੇਪਰਾਂ ਵਿੱਚ ਨਾ ਕੰਚਨ ਕੁਮਾਰੀ ਤੀਓ ਭਾਵੇਂ ਹਿੰਦੂਆਂ ਦੀ ਹੋਵੇ ਭਾਵੇਂ ਕਿਸੇ ਦੀ ਹੋਵੇ ਉਹਦਾ ਨਾਂ ਤੇ ਹੈ ਕੰਚਲ ਕੁਮਾਰੀ ਪਰ ਉਹ ਕਮਲ ਕੌਰ ਦੇ ਨਾਂ ਦੇ ਨਾਲ ਕੌਰ ਨਾਂ ਨਾਲ ਲਾ ਕੇ ਸਿੱਖਾਂ ਦੀਆਂ ਧੀਆਂ ਦਾ ਅਕਸ ਖਰਾਬ ਕਰਨ ਦੀ ਬਾਤ ਪੈ ਰਹੀ ਹੈ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਇਹ ਕੁੜੀ ਸਿੱਖਾਂ ਦੀ ਹੈ ਪਰ ਸਿੱਖਾਂ ਦੀਆਂ ਧੀਆਂ ਕਦੇ ਇਦਾਂ ਨਹੀਂ ਕਰਦੀਆਂ ਸਿੱਖਾਂ ਦੀਆਂ ਧੀਆਂ ਕਦੇ ਐਵੇਂ ਨਹੀਂ ਕਰਦੀਆਂ ਪਰ ਮਾਫ਼ ਕਰਿਓ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਵੀਡੀਓ ਕਾਲ ਦੇ ਉੱਤੇ ਭਾਈ ਅਮਰਤਪਾਲ ਨੇ ਉਸ ਭੈਣ ਨੂੰ ਸਮਝਾਇਆ ਉਹ ਸਿਰ ਦੇ ਉੱਤੇ ਪੱਲਾ ਲੈ ਕੇ ਚੁੰਨੀ ਸਿਰ ਤੇ ਲੈ ਕੇ ਉਹਦੇ ਨਾਲ ਗੱਲ ਕਰ ਰਹੀ ਹੈ ਉਹਨੇ ਇਹ ਵੀ ਕਿਹਾ ਕਿ ਮੇਰੀਏ ਭੈਣੇ ਤੈਨੂੰ ਜੇ ਪੈਸੇ ਥੇਲੇ ਦੀ ਲੋੜ ਹੈ ਤੁਹਾਡੇ ਘਰ 'ਚ ਕੋਈ ਬਿਮਾਰ ਥਮਾਰ ਹੈ ਅਸੀਂ ਉਹ ਵੀ ਤੁਹਾਡਾ ਖਰਚਾ ਚੱਲਰਾਂਗੇ ਪਰ ਪੰਜਾਬ ਦੇ ਵਿੱਚ ਐਵੇਂ ਨੰਗੇਜ ਬਖਾਲਣਾ ਸ਼ੋਭਾ ਨਹੀਂ ਦਿੰਦਾ ਤੇ ਉਸ ਦਿਨ ਉਹ ਇਸ ਗੱਲ ਨੂੰ ਮੰਨੀ ਤੇ ਜਿਹੜੇ ਪੰਜ ਸੱਤ ਹੁਣ ਐਵੇਂ ਹੀ ਅਮਰਤਪਾਲ ਦੇ ਵਿਰੋਧੀ ਬਣੇ ਫਿਰਦੇ ਨੇ ਉਹਨਾਂ ਨੂੰ ਨਹੀਂ ਦੀਦਾ ਕਿ ਪਹਿਲਾਂ ਉਹਨੇ ਸਮਝਾਇਆ ਸੀ ਅੱਜ ਸਟੇਟਮੈਂਟਾਂ ਦੇ ਦੰ ਦੇ ਕਹਿੰਦੇ ਜੀ ਔਰਤ ਮਾਰ ਦੇਣੀ ਕੋ ਬੱਬਰ ਸ਼ੇਰਾਂ ਦਾ ਕੰਮ ਹੈ ਮਾਫ ਕਰਨਾ ਤੇ ਨਗੇਜ ਖਾ ਲੈਣਾ ਵੀ ਔਰਤ ਦੇ ਹਿੱਸੇ ਵਿੱਚ ਨਹੀਂ ਆਇਆ ਸ਼ਰਮ ਲੱਜਾ ਲਾਉਣੀ ਵੀ ਔਰਤ ਨੂੰ ਨਹੀਂ ਸੋਭਾ ਦਿੰਦੀ ਜੇ ਇਦਾਂ ਦੀ ਗੱਲ ਕਰੋਗੇ ਸਾਡੇ ਦੁੱਧ ਚੁੰਘਦੇ ਬੱਚੇ ਛੇਵੀਂ ਛੇਵੀਂ ਚ ਪੜ੍ਹਦੀਆਂ ਸਾਡੀਆਂ ਧੀਆਂ ਅੱਠਵੀਂ ਅੱਠਵੀਂ ਚ ਪੜਦੇ ਸਾਡੇ ਜਵਾਕ ਉਹਨਾਂ ਦੇ ਉੱਤੇ ਕੀ ਅਸਰ ਪੈਂਦਾ ਸਿੰਘਾਂ ਪੈਣਾ ਸਮਝਾਇਆ ਸੀ ਤੇ ਜਦੋਂ ਅਗਲਾ ਪਰਨਾ ਸਮਝਦੇ ਤਾਂ ਜਿਹੜੇ 5 4 ਅਮਰਤਪਾਲ ਦਾ ਵਿਰੋਧ ਕਰੀ ਜਾਂਦੇ ਪਤਾ ਕੀ ਕਹਿੰਦੇ ਕਹਿੰਦੇ 4 ਲੱਖ ਫੌਲਰ ਸਾਰੇ ਹੀ ਸੁਆਦ ਵਾਲੀ ਐ 4 ਲੱਖ ਦੇ ਵਿੱਚੋਂ ਇੱਕ ਨਹੀਂ ਆਇਆ ਸਸਕਾਰ ਤੇ ਉਹਨਾਂ ਜਦੋਂ ਕਰੋਨਾ ਵਾਲੀ ਬਿਮਾਰੀ ਵਿੱਚ ਲੋਕ ਮਰਦੇ ਦੇਖੇ ਤਾਂ ਦੂਰੋਂ ਹੀ ਬਰੋਜਾ ਸੁੱਟ ਕੇ ਲੱਕੜਾਂ ਤੇ ਅੱਗ ਲਾਉਂਦੇ ਦੇਖੇ ਉਹਦਣ ਇਹ ਅਰਦਾਸਾਂ ਕਰਦੇ ਸੀ ਪ੍ਰਮਾਤਮਾ ਮਰਨਾ ਸਫਲਾ ਕਰੇ ਏਦਾਂ ਦੀ ਮੌਤ ਨਾ ਮਰੀਏ ਕੋਈ ਫੂਕਣ ਵਾਲਾ ਬੰਦਾ ਹੋਵੇ ਜਿਹੜੇ ਏਦਾਂ ਦੀ ਮੌਤ ਮਰੀਏ ਚਾਰ ਬੰਦੇ ਇਕੱਠੇ ਹੋ ਕੇ ਚੱਲਣ ਨਾਲ ਅਸਲ ਕਮਾਈ ਜ਼ਿੰਦਗੀ ਦੀ ਇਹ ਹੈ ਫੋਲਰਾਂ ਨੂੰ ਕੀ ਕਰਨਾ ਇੱਕ ਨਹੀਂ ਖੜਿਆ ਉੱਤੇ ਆ ਕੇ ਤਾਂ ਨਾਲ ਦੀ ਨਾ ਸਟੇਟਮੈਂਟ ਪੜਾ ਕੀ ਦੇਵੇ ਕਹਿੰਦੇ ਅਮਰਤਪਾਲ ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਮੈਂ ਕਹਾਂ ਵੀ ਅਮਰਤਪਾਲ ਨੂੰ ਤਾਂ ਦਿਹਾੜੀ ਨਾਲ ਲੈ ਕੇ ਜਾਵੇ ਤੇ ਤੁਹਾਨੂੰ ਕਿਹੜਾ ਮੋਦੀ ਨੇ ਆਪਣੇ ਬਾਡੀਗਾਰਡ ਰੱਖਿਆ ਹੋਇਆ ਤੇ ਵੱਡੀਆਂ ਪੋਸਟਾਂ ਤੇ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਵੀ ਤਾਂ ਇਹੀ ਟੀਆਰਪੀ ਦਾ ਫੌਲਰ ਹੀ ਬਣ ਭਾਰ ਦੇ ਜੇ ਸਿਆਸਤਾਂ ਕਰ ਦਿਓ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਪੰਜਾਬ ਦੇ ਵਿੱਚ ਕਿਉਂਕਿ ਜੇ ਗੱਲ ਪੰਜਾਬ ਦੀ ਕਰੀਏ ਇਹਨਾਂ ਦੀ ਤੇ ਪੰਜਾਬ ਦੇ ਵਿੱਚ ਸਿੱਖ ਰੱਖ ਸਿੱਖ ਆਪਣੀ ਪਹਿਚਾਣ ਰੱਖਦਾ ਛੇ ਕਿਸ ਗੱਲ ਦਾ ਦਾਵਾ ਕਰਦਾ ਮੈਂ ਮਾਰਾ ਕੀਤਾ ਤੇ ਨਾ ਮਾਰਾਂਗੇ ਤੇ ਨਾ ਮਾਰਾ ਸਹਿਣ ਕੀਤਾ ਜਾਊਗਾ ਅਸੀਂ ਆਪਣੇ ਬੱਚਾ ਨੂੰ ਦੋ ਵਕਤ ਕੁਰਬਾਨੀ ਦੇ ਲੜ ਲਾਉਣ ਵਾਲੇ ਆ ਮਾ ਕਰਨਾ ਅੱਜ ਤਿੰਨ ਚਾਰਕ ਬੰਦੇ ਅਮਰਤਪਾਲ ਦੇ ਬਰੋਤੇ ਨੇ ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਹਿੰਦਾ ਇੱਕ Hindu ਧਰਮ ਦੇ ਵਿੱਚੋਂ ਉਗਾ ਆਗੂ ਸ਼ਾਇਦ ਅਗੀ ਪੰਡਤੋ ਦਾ ਨਾਮ ਹੈ ਉਹ Hindu ਧਰਮ ਦੇ ਵਿੱਚੋਂ ਹੈ ਉਗਾ ਆਗੂ ਏ ਉਨੇ ਇਹ ਸਟੇਟਮੈਂਟ ਦਿੱਤੀ ਕਿ ਜੋ ਅਮਰਤਪਾਲ ਮੈਰੋ ਨੇ ਕੀਤਾ ਉਹ ਸਹੀ ਕੀਤਾ ਕਿਉਂਕਿ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਹੈ ਹਰ ਵੇਲੇ ਮਾਪੇ ਇਹ ਗੱਲ ਨਹੀਂ ਦੇਖਦੇ ਕਿ ਬੱਚਾ ਮੇਰਾ ਕੀ ਵੇਖਦਾ ਕੀ ਨਹੀਂ ਦੇਖਦਾ ਅਸੀਂ ਬਹੁਤ ਡਿੱਗੇ ਇਸ ਕਰਕੇ ਆ ਜਿੰਨਾ ਨੁਕਸਾਨ ਸਾਡਾ ਇਹਨਾਂ ਸਕਰੀਨਾਂ ਨੇ ਕੀਤਾ ਹੋਰ ਕਿਸੇ ਚੀਜ਼ ਨੇ ਨਹੀਂ ਕੀਤਾ ਤੇ ਮੈਂ ਭੈਣਾਂ ਨੂੰ ਬੇਨਤੀ ਕਰਦਾ ਉਹਨਾਂ ਮੇਰੀਓ ਭੈਣੋ ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਆਉਂਦੀਆਂ ਤੇ ਲੋਕੀ ਮਰਨ ਤੋਂ ਬਾਅਦ ਹੀ ਗੱਲਾਂ ਕਰਦੇ ਤੇ ਜੇ ਕਿਤੇ ਉਹੀ ਭੈਣ ਸੱਚੇ ਪਾਠਾ ਦੀ ਤਾਬਿਆ ਵਿੱਚ ਬਹਿ ਕੇ ਨਿਤ ਨੇਮ ਕਰੇ ਤੇ ਵੀਡੀਓ ਬਣਾ ਕੇ ਵਾਇਰਲ ਕਰੇ ਲੋਕੀ ਕਹਿਣਗੇ ਓਏ ਧਰਮੀ ਮਾਂ ਬਾਪ ਦੀ ਬੱਚੀ ਧਰਮ ਕਮਾ ਰਹੀ ਐ ਇਸ ਘਰ ਵਿੱਚ ਵਡਿਆਈ ਮਿਲਦੀ ਐ ਪਰ ਅੱਜ ਮਾਹੌਲ ਪੰਜਾਬ ਦਾ ਐਸਾ ਬਣ ਗਿਆ ਜੋ ਅਸੀਂ ਬੱਚਿਆਂ ਅੱਗੇ ਪਰੋਸਾਂ ਦੇ ਬੱਚੇ ਉਧਰਲੇ ਪਾਸੇ ਉਤਰੇ ਜਾ ਰਹੇ ਤੇ ਜੋ ਜੋ ਅੱਜ ਸਾਡੇ ਦਰਸ਼ਕਾਂ ਦੇ ਸਾਹਮਣੇ ਗੰਦ ਪਰੋਸਿਆ ਜਾ ਰਿਹਾ ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇਗਾ ਵੱਡਿਆ ਭਾਈ ਹਲੇ ਤੇ ਪਰਸੋਂ ਦੀਆਂ ਗੱਲਾਂ ਮੈਂ ਤੇ ਪਿਛਲੇ 1.5 ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਮੇਰੀਏ ਭੈਣਿਆ ਤੂੰ ਕਹਿੰਨੀ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਏ ਪਰ ਤੇਰੀ ਵਾਇਰਲ ਹੋਈ ਵੀਡੀਓ ਤੇਰਾ ਭਰਾ ਵੀ ਵੇਖਦਾ ਤੇਰਾ ਚਾਚਾ ਵੀ ਵੇਖਦਾ ਤੇਰਾ ਪਿਓ ਵੀ ਵੇਖਦਾ ਤੇਰੇ ਭਰਾ ਦਾ ਸਹੁਰਾ ਵੀ ਵੇਖਦਾ ਤੇ ਜਦੋਂ ਤੇਰੀ ਵਾਇਰਲ ਹੋਈ ਵੀਡੀਓ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਤੇ ਜਾਵੇਗੀ ਤੇ ਉਹ ਕੀ ਕਹਵੇਗਾ ਕਿ ਇਹ ਸਾਡੇ ਕੁੜਮਾਂ ਦੀ ਧੀ ਈ ਆ ਪਿਓ ਨੂੰ ਉਸ ਵੇਲੇ ਧਰਤੀ ਬੇਲ ਦਿੰਦੀ ਮੈਂ ਉਰ ਜੇ ਅੱਜ ਆਪਾਂ ਗੱਲ ਕਰੀਏ ਭਾਈ ਅਮਰਪਾਲ ਸਿੰਘ ਮੈਂ ਰੋਂਦੀ ਜਮਾਨਾ ਜਾਣਦਾ ਅੱਜ ਦੁਨੀਆ ਵਿੱਚ ਜਦੋਂ ਚੰਗਾ ਕਰੋਗੇ ਲੋਕੀ ਵਾਹ ਵਾਹ ਕਰ ਦੇਣਗੇ ਜਿਹੜੇ ਲੋਕ 5 4 7 ਉਹਦੇ ਹੱਕ ਵਿੱਚ ਨੇ ਕੰਚਨ ਕੁਮਾਰੀ ਦੇ ਕਿਉਂਕਿ ਇੱਕ ਤੁਹਾਨੂੰ ਹੋਰ ਦੱਸਾਂ ਸਿੱਖਾਂ ਦੀ ਸ਼ਬੀ ਖਰਾਬ ਕਰਨ ਵਾਸਤੇ ਦੇਖੋ ਉਹਦਾ ਪੇਪਰਾਂ ਵਿੱਚ ਨਾ ਕੰਚਨ ਕੁਮਾਰੀ ਧੀ ਹੋ ਭਵੇਂ ਹਿੰਦੂਆਂ ਦੀ ਹੋਵੇ ਭਾਵੇਂ ਕਿਸੇ ਦੀ ਹੋਵੇ ਉਹਦਾ ਨਾਮ ਤੇ ਹੈ ਕੰਚਨ ਕੁਮਾਰੀ ਪਰ ਉਹ ਕਮਲ ਕੌਰ ਦੇ ਨਾਂ ਦੇ ਨਾਲ ਕੌਰ ਨਾਂ ਨਾਲ ਲਾ ਕੇ ਸਿੱਖਾਂ ਦੀਆਂ ਧੀਆਂ ਦਾ ਅਕਸ ਖਰਾਬ ਕਰਨ ਦੀ ਬਾਤ ਪੈ ਰਹੀ ਹੈ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਇਹ ਪੂਰੀ ਸਿੱਖਾਂ ਦੀ ਹੈ ਪਰ ਸਿੱਖਾਂ ਦੀਆਂ ਧੀਆਂ ਕਦੇ ਇਦਾਂ ਨਹੀਂ ਕਰਦੀਆਂ ਸਿੱਖਾਂ ਦੀਆਂ ਧੀਆਂ ਕਦੇ ਐਵੇਂ ਨਹੀਂ ਕਰਦੀਆਂ ਪਰ ਮਾਕਰਿਓ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਵੀਡੀਓ ਕਾਲ ਦੇ ਉੱਤੇ ਭਾਈ ਅਮਰਤਪਾਲ ਨੇ ਉਸ ਭੈਣ ਨੂੰ ਸਮਝਾਇਆ ਉਹ ਸਿਰ ਦੇ ਉੱਤੇ ਪੱਲਾ ਲੈ ਕੇ ਚੁੰਨੀ ਸਿਰ ਤੇ ਲੈ ਕੇ ਉਹਦੇ ਨਾਲ ਗੱਲ ਕਰ ਰਹੀ ਹੈ ਉਹਨੇ ਇਹ ਵੀ ਕਿਹਾ ਕਿ ਮੇਰੀਏ ਭੈਣੇ ਤੈਨੂੰ ਜੇ ਪੈਸੇ ਢੇਲੇ ਦੀ ਲੋੜ ਹੈ ਤੁਹਾਡੇ ਘਰ 'ਚ ਕੋਈ ਬਿਮਾਰ ਥਮਾਰ ਹੈ ਅਸੀਂ ਉਹ ਵੀ ਤੁਹਾਡਾ ਖਰਚਾ ਚੱਲਰਾਂਗੇ ਪਰ ਪੰਜਾਬ ਦੇ ਵਿੱਚ ਐਵੇਂ ਨੰਗੇਜ ਬਖਾਲਣਾ ਸ਼ੋਭਾ ਨਹੀਂ ਦਿੰਦਾ ਤੇ ਉਸ ਦਿਨ ਉਹ ਇਸ ਗੱਲ ਨੂੰ ਮੰਨੀ ਤੇ ਜਿਹੜੇ ਪੰਜ ਸੱਤਕ ਹੁਣ ਐਵੇਂ ਹੀ ਅਮਰਤਪਾਲ ਦੇ ਵਿਰੋਧੀ ਬਣੇ ਫਿਰਦੇ ਨੇ ਉਹਨਾਂ ਨੂੰ ਨਹੀਂ ਦਿੰਦਾ ਕਿ ਪਹਿਲਾਂ ਉਹਨੇ ਸਮਝਾਇਆ ਸੀ ਅੱਜ ਸਟੇਟਮੈਂਟਾਂ ਦੇ ਦੇਖਣ ਦੇ ਦੀ ਔਰਤ ਨੂੰ ਮਾਰ ਦੇਣੀ ਕੋ ਬੱਬਰ ਸ਼ੇਰਾਂ ਦਾ ਕੰਮ ਹੈ ਮਾਫ਼ ਕਰਨਾ ਤੇ ਨੰਗੇ ਜੋ ਖਾਣਾ ਵੀ ਔਰਤ ਦੇ ਹਿੱਸੇ ਵਿੱਚ ਨਹੀਂ ਆਇਆ ਸ਼ਰਮ ਲੱਜਾ ਲਾਉਣੀ ਵੀ ਔਰਤ ਨੂੰ ਨਹੀਂ ਸੋਭਾ ਦਿੰਦੀ ਜੇ ਐਦਾਂ ਦੀ ਗੱਲ ਕਰੋ ਦੇ ਸਾਡੇ ਦੁੱਧ ਚੁੰਗਦੇ ਬੱਚੇ 6ਵੀਂ 6ਵੀਂ ਚ ਪੜ੍ਹਦੀਆਂ ਸਾਡੀਆਂ ਧੀਆਂ 8ਵੀਂ 8ਵੀਂ ਚ ਪੜ੍ਹਦੇ ਸਾਡੇ ਜਵਾਕ ਉਹਨਾਂ ਦੇ ਉੱਤੇ ਕੀ ਅਸਰ ਪੈਂਦਾ ਸਿੰਗਾ ਪਹਿਨਾ ਸਮਝਾਇਆ ਸੀ ਤੇ ਜਦੋਂ ਅਗਲਾ ਫਿਰ ਨਾ ਸਮਝਦੇ ਜੋ ਜਿਹੜੇ ਪੰਜ ਚਾਰਕ ਅਮਰਤਪਾਲ ਦਾ ਵਿਰੋਧ ਕਰੀ ਜਾਂਦੇ ਪਤਾ ਕੀ ਕਹਿੰਦੇ ਕਹਿੰਦੇ 4 ਲੱਖ ਫੌਲਰ ਸਾਰੇ ਹੀ ਸਵਾਦ ਵਾਲੀ ਐ 4 ਲੱਖ ਦੇ ਵਿੱਚੋਂ ਇੱਕ ਨਹੀਂ ਆਇਆ ਸਸਕਾਰ ਤੇ ਉਹਨਾਂ ਜਦੋਂ ਕਰੋਨਾ ਵਾਲੀ ਬਿਮਾਰੀ ਵਿੱਚ ਲੋਕ ਮਰਦੇ ਦੇਖੇ ਤਾਂ ਦੂਰੋਂ ਹੀ ਬਰੋਜਾ ਸੁੱਟ ਕੇ ਲੱਕੜਾਂ ਤੇ ਅੱਗ ਲਾਉਂਦੇ ਦੇਖੇ ਉਹ ਦਿਨ ਇਹ ਅਰਦਾਸਾਂ ਕਰਦੇ ਸੀ ਪ੍ਰਮਾਤਮਾ ਮਰਨਾ ਸਫਲਾ ਕਰੀ ਇਦਾਂ ਦੀ ਮੌਤ ਨਾ ਮਰੀਏ ਕਿ ਕੋਈ ਫੂਕਣ ਵਾਲਾ ਬਣਾ ਹੋਵੇ ਜਿਹੜੇ ਇਦਾਂ ਦੀ ਮੌਤ ਮਰੀਏ ਚਾਰ ਬੰਦੇ ਇਕੱਠੇ ਉੱਥੇ ਚੱਲਣ ਨਾਲ ਅਸਲ ਟਮਾਈ ਜ਼ਿੰਦਗੀ ਦੀ ਇਹ ਹੈ ਫੌਲਰਾਂ ਨੂੰ ਕੀ ਕਰਨਾ ਇੱਕ ਨਹੀਂ ਖੜਿਆ ਉੱਥੇ ਆ ਕੇ ਤਾਂ ਨਾਲ ਦੀ ਨਾ ਸਟੇਟਮੈਂਟ ਪਤਾ ਕੀ ਦੇ ਦੇ ਕਹਿੰਦੇ ਅਮਰਤ ਬਾਣ ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਮੈਂ ਕਹਿੰਦਾ ਵੀ ਅਮਰਤ ਬਾਣ ਨੂੰ ਤਾਂ ਦਿਹਾੜੀ ਨਾ ਲੈ ਕੇ ਜਾਵੇ ਤੇ ਤੁਹਾਨੂੰ ਕਹਦਾ ਮੋਦੀ ਨੇ ਆਪਣੇ ਬੌਡੀਗਾਰਡ ਰੱਖਿਆ ਹੋਇਆ ਵੀ ਪੱਟੀਆਂ ਪੋਸਟਾਂ ਤੇ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਵੀ ਤਾਂ ਇਹੀ ਟੀਆਰਪੀ ਦਾ ਫੋਲੋਅਰ ਹੀ ਬਣੋ ਭਾਰ ਦੇ ਦੇ ਸਿਆਸਤਾਂ ਕਰ ਦੋ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਪੰਜਾਬ ਦੇ ਵਿੱਚ ਕਿਉਂਕਿ ਜੇ ਗੱਲ ਪੰਜਾਬ ਦੀ ਕਰੀਏ ਨਾ ਦੀ ਤੇ ਪੰਜਾਬ ਦੇ ਵਿੱਚ ਸਿੱਖ ਰੱਖ ਸਿੱਖ ਆਪਣੀ ਪਹਿਚਾਣ ਰੱਖਦਾ ਸਿੱਖ ਇਸ ਗੱਲ ਦਾ ਦਾਅਵਾ ਕਰਦਾ ਮੈਂ ਮਾਰਾ ਕੀਤਾ ਤੇ ਨਾ ਮਾਰਾਂ ਕਰਾਂਗੇ ਤੇ ਨਾ ਮਾਰਾਂ ਸੈਣ ਕੀਤਾ ਜਾਊਗਾ ਅਸੀਂ ਆਪਣੇ ਬੱਚਿਆਂ ਨੂੰ ਦੋ ਵਕ ਗੁਰਬਾਨੀ ਦੇ ਲੜ ਲਾਉਣ ਵਾਲੇ ਆ ਮਾ ਕਰਨਾ ਅੱਜ ਤਿੰਨ ਚਾਰ ਕੁ ਬੰਦੇ ਅਮਰਤਪਾਲ ਦੇ ਬੋਲਦੇ ਨੇ ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਹਿੰਦਾ ਇੱਕ Hindu ਧਰਮ ਦੇ ਵਿੱਚੋਂ ਉੱਗਾ ਆਗੂ ਸ਼ੱਕ ਕੀ ਪੰਡਤੋ ਦਾ ਨਾਂ ਹੈ ਉਹ Hindu ਧਰਮ ਦੇ ਵਿੱਚੋਂ ਐ ਉੱਗਾ ਆਗੂ ਐ ਉਹਨੇ ਇਹ ਸਟੇਟਮੈਂਟ ਦਿੱਤੀ ਕਿ ਜੋ ਅਮਰਤਪਾਲ ਮੈਰੋ ਨੇ ਕੀਤਾ ਉਹ ਸਹੀ ਕੀਤਾ ਕਿਉਂਕਿ ਬੱਚਿਆਂ ਦੇ ਹੱਥ 'ਚ ਮੋਬਾਈਲ ਐ ਹਰ ਵੇਲੇ ਮਾਂ-ਬਾਪ ਇਹ ਗੱਲ ਨਹੀਂ ਵੇਖਦੇ ਕਿ ਬੱਚਾ ਮੇਰਾ ਕੀ ਵੇਖਦਾ ਕੀ ਨਹੀਂ ਵੇਖਦਾ ਅਸੀਂ ਬਹੁਤਾ ਡਿੱਗਾ ਹੀ ਇਸ ਕਰਕੇ ਆ ਜਿੰਨਾ ਨੁਕਸਾਨ ਸਾਡਾ ਇਹਨਾਂ ਸਕਰੀਨਾਂ ਨੇ ਕੀਤਾ ਹੋਰ ਕਿਸੇ ਚੀਜ਼ ਨੇ ਨਹੀਂ ਕੀਤਾ ਤੇ ਮੈਂ ਭੈਣਾਂ ਨੂੰ ਬੇਇੱਜ਼ਤੀ ਕਰਦਾ ਉਹਨਾਂ ਮੇਰੀ ਉਹ ਭੈਣੋ ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਆਉਂਦੀਆਂ ਤੇ ਲੋਕੀ ਮਰਨ ਤੋਂ ਬਾਅਦ ਦੀ ਗੱਲਾਂ ਕਰਦੇ ਨੇ ਤੇ ਜੇ ਕਿਤੇ ਉਹੀ ਭੈਣ ਸੱਚੇ ਪਾਕਾਂ ਦੀ ਤਾਬਿਆਂ ਵਿੱਚ ਬਹਿ ਕੇ ਨਿਤਨੇਮ ਕਰੇ ਤੇ ਵੀਡੀਓ ਬਣਾ ਕੇ ਵਾਇਰਲ ਕਰੇ ਲੋਕੀ ਕਹਿਣਗੇ ਓਏ ਧਰਮੀ ਮਾਂ ਬਾਪ ਦੀ ਬੱਚੀ ਧਰਮ ਕਮਾ ਰਹੀ ਆ ਇਸ ਘਰ ਵਿੱਚ ਵਡਿਆਈ ਮਿਲਦੀ ਆ ਪਰ ਅੱਜ ਮਾਹੌਲ ਪੰਜਾਬ ਦਾ ਐਸਾ ਬਣ ਗਿਆ ਜੋ ਅਸੀਂ ਬੱਚਿਆਂ ਅੱਗੇ ਪਰੋਸਾਂਗੇ ਬੱਚੇ ਉਧਰਲੇ ਪਾਸੇ ਉਤਰੇ ਜਾ ਰਹੇ ਤੇ ਜੋ ਜੋ ਅੱਜ ਸਾਡੇ ਸਾਹਮਣੇ ਗੰਦ ਪਰੋਸਿਆ ਜਾ ਰਿਹਾ ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇ ਜਦਾਂ ਵਡਿਆ ਹੈ ਹਾਲੇ ਤੇ ਪਰसों ਦੀਆਂ ਗੱਲਾਂ ਮੈਂ ਤਾਂ ਪਿਛਲੇ 1.5 ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਮੇਰੀਏ ਭੈਣੇ ਤੂੰ ਕਿੰਨੀ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਏ ਪਰ ਤੇਰੀ ਵਾਇਰਲ ਹੋਈ ਵੀਡੀਓ ਤੇਰਾ ਭਰਾ ਵੀ ਵੇਖਦਾ ਤੇਰਾ ਚਾਚਾ ਵੀ ਵੇਖਦਾ ਤੇਰਾ ਪਿਓ ਵੀ ਵੇਖਦਾ ਤੇਰੇ ਭਰਾ